ਜਦੋਂ ਤੁਸੀਂ ਕਿਸੇ ਵੀ ਚੀਜ਼ ਨਾਲ ਭਰ ਜਾਂਦੇ ਹੋ ਨਾ, ਉਹ ਚੀਜ਼ ਤੁਹਾਨੂੰ ਵੰਡਣੀ ਨਹੀਂ ਪੈਂਦੀ, ਉਹ ਚੀਜ਼ ਤੁਹਾਡੇ ਚੋਂ ਡੁੱਲਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਕੋਈ ਫੁੱਲ ਜਦੋਂ ਸੁਗੰਧ ਨਾਲ ਭਰ ਜਾਂਦਾ ਹੈ ਤੇ ਉਹ ਸੁਗੰਧ ਵੰਡਦਾ ਥੋੜ੍ਹੀ ਹੈ, ਸੁਗੰਧ ਡੁੱਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਕੋਈ ਫਲਦਾਰ ਪੌਦਾ ਫਲਾਂ ਨਾਲ ਨੱਕੋ ਨੱਕ ਭਰ ਜਾਂਦਾ ਹੈ, ਫਲ ਪੱਕ ਜਾਂਦੇ ਨੇ ਤੇ ਫਲ ਆਪਣੇ ਆਪ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਤੁਸੀਂ ਸੁੱਖ ਨਾਲ ਭਰ ਜਾਂਦੇ ਹੋ ਤੇ ਸੁੱਖ ਡੁੱਲਣਾ ਸ਼ੁਰੂ ਹੋ ਜਾਂਦਾ ਹੈ, ਤੁਸੀਂ ਸੁੱਖ ਵੰਡਦੇ ਨਹੀਂ। ਜਦੋਂ ਤੁਸੀਂ ਦੁੱਖ ਨਾਲ ਭਰ ਜਾਂਦੇ ਹੋ, ਦੁੱਖ ਤੁਹਾਡੇ ਚੋਂ ਡੁੱਲਣਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦੁੱਖ ਵੰਡਦੇ ਨਹੀਂ, ਆਪਣੇ ਆਪ ਦੁੱਖ ਡੁੱਲਦਾ ਹੈ, ਆਪਣੇ ਆਪ ਸੁੱਖ ਡੁੱਲਦਾ ਹੈ। ਪ੍ਰੇਮ ਨਾਲ ਜਦੋਂ ਤੁਸੀਂ ਨੱਕੋ ਨੱਕ ਭਰ ਜਾਂਦੇ ਹੋ, ਪ੍ਰੇਮ ਡੁੱਲਣਾ ਸ਼ੁਰੂ ਹੋ ਜਾਂਦਾ ਹੈ। ਭਲੇ ਨਾਲ ਜਦੋਂ ਤੁਸੀਂ ਨੱਕੋ ਨੱਕ ਭਰ ਜਾਂਦੇ ਹੋ, ਭਲਾ ਡੁੱਲਣਾ ਸ਼ੁਰੂ ਹੋ ਜਾਂਦਾ ਹੈ।